दस का सौ, दस का सौ, सौ का हजार।
ਛੱਡ ਦੋ ਬਾਈ ਜੀ,
क्या कोई लगे
ਆਊਗੀ ਦੁੱਕੀ
भाई, मैं आऊंगा तो दूंगा।
ਮਿੱਤਰੋ, ਸੇਖਵੀਂ ਆ ਗਿਆ ਤੇ ਮੇਲਾ ਇੱਥੇ ਬੜਾ ਤਕੜਾ, ਤੇ ਆਜੋ ਫਿਰ ਮੇਲਾ ਤੁਹਾਨੂੰ ਕਰਾਉਂਦੇ ਆ ਇੰਜੋਏ। ਤੇ ਮੇਲਾ ਇੱਥੇ ਵੱਖਰੇ ਤਰ੍ਹਾਂ ਦਾ ਹੁੰਦਾ, ਤੇ ਆਜੋ ਫਿਰ ਵਿਖਾਉਂਦੇ ਆ ਰੌਣਕ ਮੇਲਾ, ਤੁਸੀਂ ਵੇਖ ਕੇ ਕਹੋਗੇ ਵੀ ਠੀਕ ਆ ਮੇਲਾ। ਤੇ ਗੱਡੀਆਂ ਕਿਲੋਮੀਟਰ ਹੋ ਗਿਆ ਸਾਨੂੰ ਤੁਰਦਿਆਂ ਨੂੰ, ਤੇ ਹਜੇ ਸਾਨੂੰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲ ਰਹੀ। ਤੇ ਇਧਰ ਪਾਸੇ ਜਗ੍ਹਾ ਬਾਬੇ ਦੀ, ਅਗਲੇ ਪਾਸੇ ਮੇਲਾ ਲੱਗਾ। ਹਾਂ, ਤੇ ਜਗ੍ਹਾ ਅੱਗੇ ਵੇਖੋ ਮਿਲਦੀ ਹੈ ਕਿ ਨਹੀਂ ਮਿਲਦੀ।
ਪਿੱਛੇ ਜਗ੍ਹਾ ਤੋਂ
ਆਹ ਦੇਖੋ ਤੁਸੀਂ ਟ੍ਰੈਫਿਕ ਆਹ ਰੋਡ ਦੇ ਉੱਤੇ ਲੱਗੀਆਂ ਸਾਰੀਆਂ। ਲੋ ਵੀ ਮਿੱਤਰੋ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਲੈ ਕੇ ਆਉਂਦੇ ਇੱਥੇ ਲੋਕ। ਆਏ ਦਿਖਾਉਂਦੇ ਆ ਇੱਥੇ ਪੈਸੇ ਦਾ ਹੁੰਦਾ ਕੀ ਆ। ਉਹ ਸਾਹਮਣੇ ਵੇਖੋ ਰੌਣਕ, ਉੱਥੇ ਚੱਲਦੇ ਆ, ਦਿਖਾਉਂਦੇ ਆ ਲੱਖਾਂ ਰੁਪਈਆ ਕਿੱਥੇ ਲੱਗਦਾ। ਹੂੰ ਵੇ ਤੂੰ ਰੌਣਕ, ਵੇ ਤੂੰ ਮਾਹੌਲ। ਲਵਲੀ ਲਾ ਸੌ ਦਾ ਯਾਰ ਤੇ ਚੱਲਦਾ ਸੌ ਦਾ ਯਾਰ ਲਾ। ਕਿੱਡੀ ਗੱਲ ਆ, ਵੇਖੋ ਚੱਲਦਾ ਸੌ ਦਾ ਹਜ਼ਾਰ। ਲੈ ਵੀਹਾਂ ਏ ਦੋਸਤੋ, ਵੇਖੋ ਬਈ ਇਕੱਠ ਵੇਖੋ ਤੁਸੀਂ, ਵੇਖੋ ਸਾਰਾ ਮਾਹੌਲ। ਪੰਜੀ ਗੱਲ ਰੌਣਕ ਵੇਖ। ਆਹੋ ਹਾਂ ਆਪਣੇ ਦੁਨੀਆ ਦਾ ਕੋਈ ਹਾਲ ਆ।
ਇਹ ਮੈਂ ਦੱਸਦਾ ਕਿਤੇ ਲਾਉਣੀ, ਉਹ ਉਹ ਕੀ ਚੱਕਰ ਹੈ?
ਹਾਂ, ਲੱਗ ਗਿਆ,
ਲੱਗ ਗਿਆ, ਲੱਗ ਗਿਆ। ਅੱਛਾ ਅੱਛਾ, ਪੈਸੇ
लाओ लाओ, दस का सौ, दस का सौ। हाँ बप्पू, लाओ दस का सौ, दस का सौ, दस का ला दो, ला दो, दस का सौ, दस का सौ, दस का सौ भाई, लाओ दस का सौ, दस का सौ, दस का सौ भाई।
ਲਵਲੀ ਓ ਲਵਲੀ ਓਏ ਮਾਰ ਕੇ ਥੋੜਾ ਆ ਮੋਰਿਆ।
दस का सौ, दस का सौ, सौ का हजार। ठीक है, ਛੱਡ ਦੋ ਬਾਈ ਜੀ, क्या कोई लगे
ਆਊਗੀ ਦੁੱਕੀ
भाई, मैं आऊंगा तो दूंगा।
ਜਾਊਗਾ।
ਖਾਲੀ ਵੀਰੇ, ਖਾਲੀ ਖਾਲੀ।
ਖਾਲੀ। ਹੁਣ ਟੇਕਦੇ ਆ ਇੱਧਰ ਦਰਬਾਰ ਤੇ ਮੱਥਾ, ਤੇ ਇੱਧਰ ਸਾਹਮਣੇ ਚੰਡੋਲਾਂ ਲੱਗੀਆਂ, ਕਣਕਾਂ ਵੇਚਦੀ ਵਾਹਣੋ ਵਾਹਣ, ਪਿੰਡ ਸੇਖਵਾਂ। ਆਜੋ ਵੀ।
ਹਾਂ ਬੱਲੇ, ਆਜੋ ਆਜੋ ਆਜੋ। ਲਓ ਜੀ, ਮੇਲਾ ਪਿੰਡ ਸੇਖਵਾਂ, ਬੜਾ ਤਕੜਾ ਮੇਲਾ ਬਈ। ਹੂੰ ਲਓ ਬਈ, ਬਾਹਰ ਸਾਰਾ ਰੋਡ ਬਲੌਕ ਹੋਇਆ ਪਿਆ, ਬਹੁਤ ਜ਼ਿਆਦਾ ਦੁਨੀਆ ਬਈ ਇੱਥੇ। ਕੰਮ ਲੱਗਾ ਪਿਆ ਬਈ ਦੂਰ ਦੂਰ ਤੱਕ। ਆਹ ਦੇਖੋ ਤੁਸੀਂ, ਉਹ ਦੂਰ ਤੱਕ। ਹੁਣ ਗੱਡੀ ਆਪਣੀ ਦੂਰ ਖੜੀ ਆ। ਸੋ ਦੱਸਿਓ ਬਈ ਕਿਵੇਂ ਲੱਗਾ ਮੇਲਾ ਤੁਸੀਂ? ਤੇ ਹਰ ਸਾਲ ਮਾਘੀ ਨੂੰ ਹੁੰਦਾ ਇੱਥੇ। ਚੋਬਰਾ ਭੱਜਾ ਚੋਬਰਾ, ਬਹੁਤ ਦੂਰ ਖੜੀ ਬਈ ਸਾਡੀ ਗੱਡੀ, ਬੜਾ ਟ੍ਰੈਫਿਕ ਜਾਮ ਆ। ਸਾਬੋ ਕੀ ਲੈ ਬਈ ਪਹੁੰਚ ਗਏ ਗੱਡੀ ਕੋਲੇ। ਵੇਖੋ ਦੂਰ ਤੱਕ ਲੈਣਾ ਲੱਗੀਆਂ, ਪਿੱਛੇ ਰਹਿ ਗਏ ਹੋ, ਆ ਜਾਣਗੇ। ਹਾਂ ਬੱਲਾ ਬੱਲਾ। ਲਓ ਬਈ, ਹਰ ਸਾਲ ਹੁੰਦਾ ਮਾਘੀ ਤੇ, ਤੇ ਬਹੁਤ ਦੂਰੋਂ ਲੋਕ ਆਉਂਦੇ ਆ ਬਾਈ ਜੂਆ ਖੇਡਣ ਹਨਾ। ਸਾਰੀਆਂ ਪਰਮਿਸ਼ਨਾਂ ਹੁੰਦੀਆਂ, ਬਾਕੀ ਆਪਾਂ ਨੂੰ ਜ਼ਿਆਦਾ ਕੁਝ ਨਹੀਂ ਪਤਾ, ਆਪਾਂ ਹਰ ਸਾਲ ਵੇਖਣ ਵਾਲੇ ਆ। ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਤੇ ਬਹੁਤ ਬਾਈ ਦੂਰੋਂ ਦੂਰੋਂ ਖੇਡਣ ਆਉਂਦੇ ਆ ਜੂਆ। ਤੇ ਬਾਕੀ ਇਹ ਬਾਬੇ ਦੀ ਜਗ੍ਹਾ ਹਨਾ, ਉਹਦੇ ਬਾਰੇ ਵੀ ਨਹੀਂ ਆਪਾਂ ਨੂੰ ਕੋਈ ਜ਼ਿਆਦਾ ਪਤਾ ਹਨਾ। ਤੇ ਕੋਈ ਪਰਮਿਸ਼ਨ ਹੁੰਦੀ ਆ, ਇਹ ਸਾਲ ਬਾਅਦ ਜਿਹੜਾ ਮੇਲਾ ਹੁੰਦਾ, ਇਹ ਬਹੁਤ ਭਾਰੀ ਆ। ਬਾਕੀ ਤੁਸੀਂ ਵੇਖ ਹੀ ਲਿਆ, ਬੰਦੇ ਸਾਡੇ ਆ ਗਏ ਆ। ਤੇ ਹੁਣ ਆਹ ਵਲੌਗ ਆਪਾਂ ਇੱਥੇ End ਕਰਦੇ ਆ, ਹੁਣ ਆਪਾਂ ਚੱਲਦੇ ਆ ਘਰਾਂ ਨੂੰ।